Khalsa Waheguru ji ਕੀ ਫਤਿਹ। ਸੋ ਦੋਸਤੋ, ਤੁਹਾਨੂੰ ਅੱਜ ਅਸੀਂ ਇੱਕ ਸਫਲ ਕਿਸਾਨ ਦੇ ਕੋਲ ਲੈ ਕੇ ਆਏ ਆ, ਜਿਨ੍ਹਾਂ ਨੇ ਮੇਰੇ ਹਿਸਾਬ ਨਾਲ ਇੱਕ ਦੋ ਗਾਵਾਂ ਤੋਂ ਫਾਰਮ ਸਟਾਰਟ ਕੀਤਾ ਹੋਣਾ ਤੇ ਅੱਜ ਬਹੁਤ ਸੋਹਣਾ ਸ਼ੈੱਡ ਜਿਹੜਾ ਮੈਨੂੰ ਬਹੁਤ ਹੀ ਪਸੰਦ ਆਇਆ ਇਹਨਾਂ ਦਾ ਸ਼ੈੱਡ। ਪੂਰੇ ਏਰੀਏ ਦੇ ਵਿੱਚ ਬੜੀ ਸੋਹਣੀ ਲੋਕੇਸ਼ਨ ਦਾ ਇਹਨਾਂ ਨੇ ਅੱਜ ਸ਼ੈੱਡ ਪਾਇਆ। ਸੋ ਬਹੁਤ ਸੋਹਣਾ ਇਹ ਜਿਹੜਾ ਬਿਜ਼ਨਸ ਕਰਦੇ ਪਏ ਨੇ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਹੁੰਨਾ ਵੀ ਜਿਹੜਾ ਇਹ ਗਾਵਾਂ ਦਾ ਜਾਂ ਮੱਝਾਂ ਦਾ ਬਿਜ਼ਨਸ ਹੈ, ਡੇਅਰੀ ਫਾਰਮ ਦਾ, ਸੋ ਦੋਸਤੋ, ਜਿਹੜਾ ਬੰਦਾ ਆਪ ਕੰਮ ਕਰਦਾ ਨਾ ਖੁਦ, ਸੋ ਉਹ ਹੀ ਬੰਦਾ ਕਾਮਯਾਬ ਏ। ਸੋ ਇਹ ਸਾਡੇ ਅੰਕਲ ਜੀ ਹੋਮਨ ਦੇ ਡਾਕਟਰ ਨੇ। ਸੋ ਵੇਖੋ, ਇਹਨਾਂ ਨੇ ਡਾਕਟਰੀ ਵਾਲੀ ਲਾਈਨ ਨੂੰ ਪਾਸੇ ਕਰਕੇ ਤੇ ਇੱਕ ਆਹ ਆਪਣਾ ਕਿੱਤਾ ਅਪਣਾਇਆ। ਬਹੁਤ ਸੋਹਣੀਆਂ ਇਹਨਾਂ ਦੇ ਕੋਲੇ ਗਾਵਾਂ ਨੇ ਤੇ ਬਹੁਤ ਹੀ ਸੋਹਣੀਆਂ ਮੱਝਾਂ ਨੇ, ਬਹੁਤ ਸੋਹਣਾ ਸੈਟਅਪ ਹੈ। ਮੈਂ ਇਹ ਨਹੀਂ ਗੱਲ ਕਹੂੰਗਾ ਕਿ ਛੋਟਾ ਹੈ, ਮੇਰੇ ਹਿਸਾਬ ਦੇ ਨਾਲ ਤਾਂ ਬਹੁਤ ਵੱਡਾ ਹੀ ਜਿਹੜਾ ਸੈਟਅਪ ਇਹਨਾਂ ਨੇ ਬਣਾਇਆ ਹੋਇਆ ਹੈ। ਬਹੁਤ ਸੋਹਣੀ ਲੋਕੇਸ਼ਨ ਹੈ, ਕੱਚਾ ਜਗ੍ਹਾ ਦਿੱਤੀ ਹੋਈ ਹੈ, ਪੱਕੀ ਜਗ੍ਹਾ ਦਿੱਤੀ ਹੋਈ ਹੈ। ਬਹੁਤ ਸੋਹਣੀਆਂ ਹੀਫਰ ਨੇ, ਬਹੁਤ ਸੋਹਣੀਆਂ ਵੱਛੀਆਂ ਤਿਆਰ ਹੋ ਰਹੀਆਂ ਨੇ। ਬਹੁਤ ਹੀ ਸੋਹਣਾ ਖੇਤ ਦੇ ਵਿੱਚ ਇਹਨਾਂ ਨੇ ਸਿਰਫ ਇਹਨਾਂ ਨੇ ਇੱਕ ਦੋ ਗਾਵਾਂ ਤੋਂ ਸਟਾਰਟ ਕੀਤਾ ਸੀਗਾ ਆਪਣੇ ਘਰ ਦੇ ਵਿੱਚ। ਅੰਦਰ ਇਹਨਾਂ ਦਾ ਪਿੰਡ ਦੇ ਘਰ ਹੈ, ਮੈਂ ਉੱਥੇ ਵੀ ਜਾਂਦਾ ਕਿਉਂਕਿ ਮੇਰੇ ਬਹੁਤ ਅਜ਼ੀਜ਼ ਇਹ ਡਾਕਟਰ ਸਾਹਿਬ ਨੇ, ਕਿਉਂਕਿ ਚਲੋ ਹੁਣ ਦੋਸਤ ਵੀ ਨੇ ਤੇ ਭਰਾ ਵੀ ਨੇ, ਵੱਡੇ ਸਤਿਕਾਰਯੋਗ ਨੇ। ਸੋ ਅੱਜ ਅਸੀਂ ਇਹਨਾਂ ਦੇ ਫਾਰਮ ਤੇ ਆਏ ਹਾਂ। ਬਹੁਤ ਸਾਰੇ ਦੋਸਤਾਂ ਦੀ ਡਿਮਾਂਡ ਹੁੰਦੀ ਹੈ ਵੀ ਜਿਹੜੇ ਸਫਲ ਫਾਰਮ ਨੇ ਉਹ ਸਾਨੂੰ ਦਿਖਾਓ। ਸੋ ਉਹਨਾਂ ਦੇ ਵਿੱਚੋਂ ਇੱਕ ਸਫਲ ਫਾਰਮ ਇਹ ਵੀ ਹੈ। ਸੋ ਗੱਲ ਕਰਦੇ ਹਾਂ ਸਾਡੇ ਅੰਕਲ ਜੀ ਨਾਲ। ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸਿਓ ਵੀ ਕਿੰਨੀਆਂ ਗਾਵਾਂ ਤੋਂ ਆਪਾਂ ਸਟਾਰਟ ਕੀਤਾ ਸੀਗਾ?
ਇਹ ਦੋ ਗਾਵਾਂ ਤੋਂ ਸ਼ੁਰੂ ਕੀਤਾ ਜੀ।
ਇਹ ਆਪਾਂ ਕਿਹੜੇ ਸਾਲ ਸ਼ੁਰੂ ਕੀਤਾ ਸੀਗਾ ਜੀ?
ਇਹ ਸੰਨ ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਕੀਤਾ।
ਦੋ ਹਜ਼ਾਰ ਚੌਦਾਂ ਤੋਂ।
ਹਾਂ, ਉਦੋਂ ਘਰੇ ਰੱਖੀਆਂ ਨੇ। ਬਹੁਤ ਵਧੀਆ ਬਿਜ਼ਨਸ ਹੈ, ਡੇਲੀ ਪੈਸੇ ਆਉਂਦੇ ਆ ਤੇ ਬਹੁਤ ਵਧੀਆ ਕੰਮ।
ਠੀਕ ਹੈ ਜੀ। ਅੱਛਾ, ਹੁਣ ਆਪਣੇ ਕੋਲੇ ਕਿੰਨੀਆਂ ਗਾਈਆਂ ਹੋ ਗਈਆਂ ਨੇ?
ਹੁਣ ਪੰਜ ਗਾਵਾਂ ਜੀ ਤੇ ਚਾਰ ਚਾਰ ਵੱਛੀਆਂ।
ਓਕੇ ਜੀ। ਚਾਰ ਵੱਛੀਆਂ ਹੋ ਗਈਆਂ ਜੀ। ਤੇ ਅੰਕਲ ਜੀ, ਕੋਈ ਲੇਬਰ ਵੀ ਰੱਖੀ ਹੈ ਕਿ ਆਪ ਕੰਮ ਕਰਦੇ ਹੋ?
ਨਹੀਂ ਨਹੀਂ, ਖੁਦ ਆਪ ਹੀ ਕੰਮ ਕਰਦੇ ਹਾਂ ਜੀ, ਲੇਬਰ ਨਹੀਂ ਕੋਈ ਵੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਤੁਸੀਂ ਜਿਹੜਾ ਮਹੀਨੇ ਦਾ ਕਿੰਨੀ ਕੁ ਤੁਹਾਨੂੰ ਇਨਕਮ ਹੋ ਰਹੀ ਹੈ ਜੀ?
ਮਹੀਨੇ ਦਾ ਅੱਸੀ ਪਚਾਸੀ ਹਜ਼ਾਰ ਦਾ ਦੁੱਧ ਅਸੀਂ ਪਾ ਦਿੰਦੇ ਹਾਂ ਤੇ ਉਹਦੇ ਚੋਂ ਚਾਲੀ ਪੰਤਾਲੀ ਹਜ਼ਾਰ ਰੁਪਏ ਦੀ ਬਚਤ ਹੋ ਜਾਂਦੀ।
ਓਕੇ। ਓਕੇ। ਸੋ ਜਿਹੜੇ ਆਪਣੇ ਕਿਸਾਨ ਵੀਰ ਕਹਿੰਦੇ ਨੇ ਵੀ ਇਸ ਧੰਦੇ ਤੋਂ ਬਚਦਾ ਕੁਝ ਨਹੀਂ ਜਾਂ ਇਹ ਗਾਵਾਂ ਦੇ ਵਿੱਚੋਂ ਬਿਜ਼ਨਸ ਫੇਲ ਹੈ, ਸੋ ਉਹਨਾਂ ਵਾਸਤੇ ਕੀ ਮੈਸੇਜ ਹੈ ਜੀ?
ਉਹਨਾਂ ਵਾਸਤੇ ਤੇ ਇਹੋ ਮੈਸੇਜ ਹੈ, ਜੇ ਆਪਾਂ ਖੁਦ ਹੱਥੀਂ ਕੰਮ ਕਰਾਂਗੇ ਤੇ ਇਹਦੇ ਵਿੱਚ ਪ੍ਰੋਫਿਟ ਹੈਗਾ।
ਠੀਕ ਹੈ ਜੀ। ਓਕੇ।
ਜੇ ਆਪਾਂ ਚਿੱਟੇ ਕੱਪੜੇ ਪਾ ਕੇ ਪਾਸੇ ਰਵਾਂਗੇ ਤੇ ਫਿਰ ਤਾਂ ਆਪਾਂ ਨੂੰ ਪਤਾ ਹੀ ਵੀ ਖਰਚਾ ਬਹੁਤ ਹੋ ਜਾਂਦਾ, ਨਾਲ ਲੇਬਰ ਲੈ ਜਾਂਦੀ ਤੇ ਫਿਰ ਆਪੇ ਹੀ ਉਹਦੇ 'ਚ ਨਹੀਂ ਬਚਦੇ ਹੈਗੇ।
ਹਾਂਜੀ, ਠੀਕ ਹੈ ਜੀ। ਇਹ ਤੁਹਾਨੂੰ ਗਾਵਾਂ ਰੱਖਣ ਦਾ ਸ਼ੌਂਕ ਕਿੱਦਾਂ ਪੈਦਾ ਹੋਇਆ ਜੀ?
ਸ਼ੌਂਕ ਜੀ ਸ਼ੁਰੂ ਤੋਂ ਹੀ ਮੈਨੂੰ ਹੈਗਾ ਸੀ ਗਾਵਾਂ ਰੱਖਣ ਦਾ।
ਠੀਕ ਹੈ ਜੀ।
ਤੇ ਪਹਿਲਾਂ ਮੈਂ ਇੱਕ ਦੋ ਗਾਵਾਂ ਰੱਖੀਆਂ ਹੋਈਆਂ ਸੀ ਘਰੇ, ਤੇ ਹੌਲੀ ਹੌਲੀ ਫਿਰ ਮੈਨੂੰ ਲੱਗਿਆ ਵੀ ਜਗ੍ਹਾ ਘਰੇ ਥੋੜ੍ਹੀ ਸੀ ਤੇ ਪਸ਼ੂ ਤੰਗ ਹੁੰਦੇ ਸੀ ਉੱਥੇ, ਤੇ ਫਿਰ ਮੈਂ ਖੁੱਲ੍ਹੀ ਜਗ੍ਹਾ ਬਣਾਉਣੇ ਬਾਹਰ, ਫਿਰ ਇੱਥੇ ਬਾਹਰ ਲਿਆਂਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਪਹਿਲਾਂ ਤੁਸੀਂ ਜਿਹੜੀ ਡਾਕਟਰੀ ਕਰਦੇ ਸੀਗੇ, ਹੁਣ ਤੁਹਾਡਾ ਡਾਕਟਰੀ ਵੱਲੇ ਕੋਈ ਰੁਝਾਨ ਨਹੀਂ ਹੈਗਾ?
ਨਾ ਨਾ, ਡਾਕਟਰੀ ਦਾ ਕੰਮ ਛੱਡ ਕੇ ਜੀ ਇਹ ਕੰਮ ਸ਼ੁਰੂ ਕੀਤਾ ਹੈ।
ਵੀ ਤੁਹਾਨੂੰ ਲੱਗਿਆ ਵੀ ਇਹ ਕੰਮ ਜ਼ਿਆਦਾ ਬੈਨੀਫਿਟ?
ਲੱਗਿਆ ਉਹ ਉਹਦੇ ਨਾਲੋਂ ਇਹਦੇ 'ਚ ਜ਼ਿਆਦਾ ਬੈਨੀਫਿਟ ਹੈ ਉਸ ਕੰਮ।
ਓਕੇ ਜੀ। ਤੁਹਾਡੇ ਕੋਲ ਹੁਣ ਕਿਹੜੀ ਨਸਲ ਦੀਆਂ ਜਿਹੜੀਆਂ ਗਾਵਾਂ ਹੈਗੀਆਂ ਜੀ?
ਐਚ ਐਫ ਗਾਵਾਂ ਜੀ ਆਪਣੇ ਕੋਲ ਸਾਰੀਆਂ।
ਠੀਕ ਹੈ ਜੀ।
ਹਾਂਜੀ,
ਮੈਂ ਦੇਖਦਾ ਹੁੰਦਾ ਤੇ ਆਂਟੀ ਜੀ ਵੀ ਨਾਲ ਲੱਗੇ ਹੁੰਦੇ ਨੇ।
ਹਾਂ, ਦੋਨ ਦੋਨੇ ਜੀ ਇਹੀ ਕੰਮ ਕਰਦੇ।
ਅੱਛਾ ਜੀ, ਦੋਨੋਂ ਜੀ। ਹਾਂਜੀ।
ਇਹ ਚੁਆਈ ਹੱਥਾਂ ਨਾਲ ਹੀ ਕਰਦੇ ਹੋ ਜੀ?
ਹੱਥਾਂ ਨਾਲ ਚੁਆਈ ਕਰਦੇ ਜੀ।
ਠੀਕ ਹੈ ਜੀ। ਅੰਕਲ ਜੀ, ਕਿਸਾਨਾਂ ਨੂੰ ਇੱਕ ਇਹ ਵੀ ਦੱਸ ਦਿਓ ਵੀ ਇਹ ਤੁਹਾਡੇ ਕੋਲੇ ਜ਼ਮੀਨ ਕਿੰਨੀ ਹੈ?
ਜ਼ਮੀਨ ਆਪਣੇ ਕੋਲੇ ਦੋ ਕਿੱਲੇ ਹੈ ਜੀ।
ਦੋ ਕਿੱਲੇ। ਦੋਸਤੋ ਵੇਖੋ, ਸਿਰਫ ਇੱਕ ਦੋ ਕਿੱਲੇ ਕਿਸਾਨ ਦੇ ਕੋਲੇ ਜ਼ਮੀਨ ਆ ਤੇ ਡਾਕਟਰ ਨੇ ਖੁਦ ਹੋਮਨ ਦੇ ਤੇ ਡਾਕਟਰੀ ਛੱਡ ਕੇ ਤੇ ਆਹ ਬਿਜ਼ਨਸ ਜਿਹੜਾ ਇਹਨਾਂ ਨੇ ਕੀਤਾ ਹੋਇਆ। ਸੋ ਜਿਹੜਾ ਅੰਕਲ ਜੀ ਮੈਨੂੰ ਵੀ ਦੱਸੋ, ਜਿਹੜੀਆਂ ਗਾਵਾਂ ਦੀ ਹੁਣ ਬਹੁਤ ਜ਼ਿਆਦਾ ਪਿੱਛੇ ਪ੍ਰੋਬਲਮ ਰਹੀ ਹੈ ਲਿੰਪੀ ਸਕਿਨ ਜਾਂ ਇਹਨਾਂ ਨੂੰ ਬਿਮਾਰੀਆਂ ਜਾਂ ਹੋਰ ਮਸਟਾਈਟਸ ਆ ਜਾਂਦੀ ਹੈ, ਉਹਨਾਂ ਦਾ ਤੁਸੀਂ ਕਿਵੇਂ ਧਿਆਨ ਰੱਖਦੇ ਜੀ?
ਨਹੀਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ। ਲੰਪੀ ਸਕਿਨ ਵੇਲੇ ਵੀ ਆਪਣੇ ਪਸ਼ੂ ਠੀਕ ਹੀ ਰਹੇ ਨੇ।
ਠੀਕ ਹੈ ਜੀ।
ਤੇ ਮਸਟੈਟਸ ਦੀ ਜੇ ਆਪਾਂ ਸਫਾਈ ਪੂਰੀ ਰੱਖਾਂਗੇ ਤਾਂ ਮਸਟੈਟਸ ਦੀ ਵੀ ਐਡੀ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ। ਤੇ ਇੱਕ ਥੋੜਾ ਜਿਹਾ ਕਿਸਾਨ ਭਰਾਵਾਂ ਨੂੰ ਵੀ ਦੱਸ ਦਿਓ ਵੀ ਇਹਨਾਂ ਦੇ ਚਾਰੇ ਲਈ ਇਹਨਾਂ ਨੂੰ ਕੀ ਬੈਨੀਫਿਟ ਇਹਨਾਂ ਦੇ ਵਾਸਤੇ ਵਧੀਆ ਹੈ, ਪਰ ਹਰਾ ਚਾਰਾ ਹੈ ਜਾਂ ਤੂੜੀ ਜਾਂ ਅਚਾਰ ਸਾਈਲੇਜ ਪਾਇਆ ਜਾਵੇ?
ਸਾਈਲੇਜ ਵੈਸੇ ਬੈਸਟ ਹੈ ਸਾਰਿਆਂ ਨਾਲੋਂ।
ਠੀਕ ਹੈ ਜੀ।
ਤੇ ਜੇ ਪਾਇਆ ਜਾਵੇ ਤਾਂ।
ਠੀਕ ਹੈ ਜੀ।
ਤੇ ਬਾਕੀ ਹਰਾ ਚਾਰਾ ਵੀ ਠੀਕ ਹੈ, ਆਪਾਂ ਖੁਦ ਆਪਾਂ ਡੇਲੀ ਵੱਢ ਕੇ ਤੇ ਆਪਾਂ ਤਾਜ਼ਾ ਪਾਵਾਂਗੇ ਤਾਂ ਉਹ ਵੀ ਠੀਕ ਹੈ, ਹਰਾ ਚਾਰਾ ਵੀ ਠੀਕ ਹੈ।
ਠੀਕ ਹੈ ਜੀ। ਸੋ ਤੁਹਾਡੇ ਕੋਲੇ ਕਿੰਨੀ ਹਾਈ ਜਿਹੜੀ ਮਿਲਕਿੰਗ ਵਾਲੀ ਗਾਂ ਹੈਗੀ ਹੈ ਜੀ?
ਆਪਣੇ ਕੋਲ ਪੈਂਤੀ ਲੀਟਰ ਵਾਲੀ ਹੈ।
ਪੈਂਤੀ ਲੀਟਰ ਵਾਲੀ ਜੀ। ਸੋ ਇਹ ਤੁਸੀਂ ਜਿਹੜੀਆਂ ਹੁਣ ਮੈਨੂੰ ਲੱਗਦਾ ਵੀ ਹੋਰ ਥੋੜਾ ਜਿਹਾ ਇਹਨੂੰ ਵੱਡਾ ਕਰੋਗੇ ਜਦੋਂ ਹੌਲੀ ਹੌਲੀ?
ਹਾਂ, ਵੱਡਾ ਕਰਾਂਗੇ ਜੀ।
ਓਕੇ ਜੀ, ਠੀਕ ਹੈ ਜੀ।
ਹਾਂਜੀ।
ਸੋ ਇਹ ਜਿਹੜਾ ਆਪਣੀਆਂ ਤੁਹਾਡੀਆਂ ਮੱਝਾਂ ਨੇ, ਇਹਨਾਂ ਦਾ ਵੀ ਕਿੰਨਾ ਦੁੱਧ ਹੈ ਜੀ?
ਮੱਝਾਂ ਦਾ ਦੁੱਧ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਕਿਲੋ ਹੈਗਾ ਜੀ।
ਠੀਕ ਹੈ ਜੀ। ਅੱਛਾ, ਇੱਕ ਦੱਸਿਓ ਵੀ ਜਿਹੜੇ ਹੁਣ ਆਪਣੇ ਕਿਸਾਨ ਭਰਾ ਨੇ ਬੜੀਆਂ ਦੋ ਦੋ ਲੱਖ ਦੀਆਂ ਮੱਝਾਂ ਜਾਂ ਦੋ ਦੋ ਲੱਖ ਦੀਆਂ ਗਾਵਾਂ ਲੈ ਕੇ ਸ਼ੁਰੂ ਕਰਦੇ ਨੇ, ਉਹਨਾਂ ਨੂੰ ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਤਾਂ ਮੈਂ ਇਹੋ ਕਹੂੰਗਾ ਵੀ ਇੰਨੇ ਪੈਸੇ ਲਾ ਕੇ ਕੰਮ ਸ਼ੁਰੂ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ।
ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰੋ ਤੇ ਬਾਅਦ ਚ ਨਸਲ ਸੁਧਾਰ ਕਰਕੇ ਤੇ ਆਪਦੇ ਪਸ਼ੂ ਤਿਆਰ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਸੋ ਤੁਸੀਂ ਇਸ ਕੰਮ ਦੇ ਵਾਸਤੇ ਕਿੰਨਾ ਕੁ ਟਾਈਮ ਕੱਢਦੇ ਜੀ?
ਟਾਈਮ ਜੀ ਦੋ ਤਿੰਨ ਘੰਟੇ ਸਵੇਰੇ, ਦੋ ਤਿੰਨ ਘੰਟੇ ਸ਼ਾਮ ਨੂੰ।
ਅੱਛਾ ਜੀ, ਇੰਨਾ ਕੁ ਟਾਈਮ ਹੀ ਹੈ ਜੀ, ਬਾਕੀ ਟਾਈਮ ਫ੍ਰੀ ਆ ਜੀ।
ਹਾਂਜੀ, ਬਾਕੀ ਟਾਈਮ ਫ੍ਰੀ ਹੈ।
ਜਿਹੜੇ ਕਿਸਾਨ ਭਰਾਵਾਂ ਨੇ ਨਵਾਂ ਫਾਰਮ ਖੋਲ੍ਹਣਾ ਜਾਂ ਨਵੇਂ ਮੁੰਡੇ ਜਿਹੜੇ ਹੁਣ ਬਾਹਰ ਨਹੀਂ ਘੱਟ ਜਾ ਰਹੇ ਆ ਜੀ, ਯੰਗ ਜਨਰੇਸ਼ਨ ਹੈ, ਇਹ ਕੰਮ ਕਰਨਾ ਚਾਹੁੰਦੀ ਹੈ, ਉਹਨਾਂ ਵਾਸਤੇ ਕੀ ਮੈਸੇਜ ਹੈ?
ਹਾਂਜੀ। ਉਹਨਾਂ ਵਾਸਤੇ ਮੈਸੇਜ ਹੈ ਵੀ ਆਪਦੀ ਟ੍ਰੇਨਿੰਗ ਲੈ ਕੇ ਤੇ ਕੰਮ ਸ਼ੁਰੂ ਕਰਨ, ਛੋਟੇ ਲੈਵਲ ਤੋਂ ਸ਼ੁਰੂ ਕਰ ਲੈਣ ਤੇ ਵਧਾਈ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਮਿਹਰਬਾਨੀ ਜੀ, ਤੁਹਾਡਾ ਵੀ ਸ਼ੁਕਰੀਆ ਜੀ।
Thank you, Thank you ਜੀ ਸੋ ਮੱਚ। ਇਹ ਸੋ ਸਾਡੇ ਕਿਸਾਨ ਸਨ ਜਿਨ੍ਹਾਂ ਨੇ ਇੱਕ ਛੋਟਾ ਜਿਹਾ ਫਾਰਮਰ ਸੈੱਟ ਸੈੱਟ ਕਰਕੇ ਸੋ ਬਹੁਤ ਸੋਹਣਾ, ਮੈਂ ਇੱਧਰ ਕਵਾਂਗਾ ਆਪਦੇ ਕੈਮਰਾਮੈਨ ਨੂੰ ਕਿ ਆਹ ਦੇਖੋ, ਇੱਧਰ ਨਾਲ ਕੱਚਾ ਥਾਂ, ਪਾਸੇ ਪੂਰੀ ਜਿਹੜੀ ਇਹ ਜਾਲੀ ਲਾਈ ਹੋਈ ਏ। ਸੋ ਸਾਡੇ ਇੱਧਰ ਆਹ ਇਹਨਾਂ ਦੀਆਂ ਬਹੁਤ ਸੋਹਣਾ ਜਿਹੜਾ ਇਹ ਆਪਣਾ ਫਾਰਮ ਬਹੁਤ ਸੋਹਣਾ ਬਣਾਇਆ। ਮੈਨੂੰ ਨਾ ਜਦੋਂ ਇਹ ਫਾਰਮ ਬਣਦਾ ਪਿਆ ਸੀ ਤੇ ਮੈਨੂੰ ਪਤਾ ਨਹੀਂ ਸੀ ਕਿ ਇਹ ਫਾਰਮ ਬਣਦਾ ਪਿਆ। ਮੈਂ ਸੋਚਦਾ ਸੀ ਕਿ ਲੋਕੇਸ਼ਨ ਹੀ ਇੱਕ ਬਹੁਤ ਵੱਖਰੇ ਜਿਹੇ ਢੰਗ ਦੀ ਇਹਨਾਂ ਨੇ ਬਣਾਈ ਹੈ। ਸੋ ਉਹ ਛੱਤ ਦੇਖੋ, ਸਭ ਤੋਂ ਜਿਹੜੀ ਦੋਸਤੋ ਮੈਂ ਤੁਹਾਨੂੰ ਵੱਡੀ ਗੱਲ ਕਹਿਣਾ, ਜਿਹੜੀ ਛੱਤ ਹੈ ਉਹਦੇ ਉੱਤੇ ਇਹਨਾਂ ਨੇ ਬੱਤੇ ਪਾਏ ਹੋਏ ਨੇ, ਸੋ ਕਾਨੇ ਪਾਏ ਹੋਏ ਨੇ। ਸੋ ਜਿਹੜੀ ਗਾਵਾਂ ਦੇ ਵਾਸਤੇ ਬਹੁਤ ਹੀ ਵਧੀਆ ਤੇ ਬੈਸਟ ਚੀਜ਼ ਬਣਦੀ ਏ, ਜਿਹਦੇ ਨਾਲ ਆਪਣੀਆਂ ਗਾਵਾਂ ਨੂੰ ਜ਼ਿਆਦਾ ਗਰਮੀ ਵੀ ਨਹੀਂ, ਜ਼ਿਆਦਾ ਸਰਦੀ ਵੀ ਨਹੀਂ। ਵੇਖੋ ਨਾਰਮਲੀ ਜੇ ਪੱਖੇ ਲਾ ਕੇ ਤੇ ਬਹੁਤ ਸੋਹਣੇ ਗਾਡਰ ਆਪਣੇ ਬੱਤੇ ਪਾਏ ਹੋਏ ਨੇ, ਕਾਨੇ ਪਾਏ ਹੋਏ ਨੇ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਹੁਤ ਸੋਹਣਾ ਫਰਸ਼ ਲਾਇਆ ਹੋਇਆ ਨੀਚੇ, ਬਹੁਤ ਹੀ ਵਧੀਆ ਜਿਹੜੇ ਇਹਨਾਂ ਦੇ ਕੋਲੇ ਜਾਨਵਰ ਨੇ।
ਫਲਦਾਰ ਬੂਟੇ ਲਾਏ ਤੋਂ ਥੋੜਾ
ਸੋ ਹਾਂਜੀ, ਇਹਨਾਂ ਨੇ ਅੱਗੇ ਫਲਦਾਰ ਬੂਟੇ ਵੀ ਲਾਏ ਹੋਏ ਨੇ ਨਾ।
ਸਾਈਡ ਤੇ ਚਾਰ
ਚਾਰ ਸਵੇਰੇ ਜੀ। ਵੇਖੋ ਕਿੱਡੀ ਵਧੀਆ ਗੱਲ ਹੈ, ਚਾਰ ਚੁਫੇਰੇ ਫਲਦਾਰ ਬੂਟੇ ਲਾਏ ਨੇ, ਛੋਟਾ ਜਿਹਾ ਆਫਿਸ ਬਣਾਇਆ ਹੋਇਆ, ਯਾਨੀ ਕਿ ਥੋੜੇ ਜਿਹੇ ਸੀਮਿਤ ਜਿਹੇ ਪੱਖੇ ਲਾ ਕੇ। ਸੋ ਮੇਰੇ ਹਿਸਾਬ ਨਾਲ ਵੀਹ ਕੁ ਐਨੀਮਲ ਹੈਗੇ ਨੇ ਜਿਹੜੇ ਉਹਨਾਂ ਦੀ ਵਧੀਆ ਕੇਅਰ ਹੋ ਰਹੀ ਏ। ਸੋ ਵੇਖੋ, ਇਹ ਇਹੋ ਜਿਹੇ ਕਿਸਾਨ, ਜਦੋਂ ਤੁਹਾਨੂੰ ਦੱਸਿਆ ਹੈ ਫਾਰਮਰ ਨੇ ਵੀ ਖੁਦ ਮਿਹਨਤ ਕਰਕੇ ਤੇ ਪੰਜਾਹ ਹਜ਼ਾਰ ਰੁਪਈਆ ਜਿਹੜਾ ਮਹੀਨਾ ਇਹ ਕਮਾ ਰਹੇ ਨੇ, ਤੇ ਮੈਂ ਸੋਚਦਾ ਵੀ ਬਹੁਤ ਹੀ ਵਧੀਆ ਜਿਹੜੀ ਇਹ ਗੱਲ ਆ। ਵੇਖੋ, ਛੋਟਾ ਜਿਹਾ ਸੈਟਅਪ, ਟੋਕਾ ਫਿੱਟ ਕੀਤਾ ਇੱਥੇ, ਬਾਹਰ ਉਹਨਾਂ ਨੇ ਜਗ੍ਹਾ ਖੇਤ ਏ, ਨਾਲ ਰੂੜੀ ਰੱਖੀ ਹੋਈ ਏ। ਸੋ ਬਹੁਤ ਸੋਹਣਾ, ਸਾਡੇ ਜਿਵੇਂ ਬਜ਼ੁਰਗ ਇੱਥੇ ਆਪਣੇ ਘਰਾਂ ਦੇ ਵਿੱਚ ਵੱਡੇ ਬਜ਼ੁਰਗ ਹੁੰਦੇ ਨੇ, ਸੋ ਉਹ ਵੀ ਇੱਥੇ ਫਾਰਮ ਤੇ ਬੈਠੇ ਹੋਏ ਨੇ। ਸੋ ਬਹੁਤ ਹੀ ਵਧੀਆ। ਸੋ ਇਹਨਾਂ ਦਾ ਜਿਹੜਾ ਇਹ ਸ਼ੈੱਡ ਸੈਟਅਪ ਸੀ।